ਐਸ.ਡੀ.ਐਮ. ਲੋਪੋਕੇ ਅੰਮ੍ਰਿਤਸਰ ਨੂੰ ਧੂਣਾ ਸਾਹਿਬ ਟਰੱਸਟ ਵਾਲਮੀਕਿ ਆਸ਼ਰਮ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਦੀ ਦੇਖਰੇਖ ਹੇਠ ਦਿੱਤਾ ਗਿਆ ਨੌਵਾਂ ਯਾਦ ਪੱਤਰ। ਅੱਜ ਸੰਤ ਸਮਾਜ ਭਗਵਾਨ ਵਾਲਮੀਕਿ ਆਸ਼ਰਮ ਧੂਣਾ ਸਾਹਿਬ ਟਰੱਸਟ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਅਤੇ ਧੂਣਾ ਸਾਹਿਬ ਟਰੱਸਟ ਦੇ ਮੈਂਬਰਾਂ ਵੱਲੋਂ ਐਸ.ਡੀ.ਐਮ. ਸ਼੍ਰੀ ਸੰਜੀਵ ਸ਼ਰਮਾ ਲੋਪੋਕੇ ਅੰਮ੍ਰਿਤਸਰ ਨੂੰ ਦਿੱਤਾ ਗਿਆ ਨੌਵਾਂ ਯਾਦ ਪੱਤਰ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਗੱਬਰ ਨੇ ਦੱਸਿਆ ਕਿ ਜੀ ਐਮ ਦੀ ਖਾਲੀ ਪਈ ਅਸਾਮੀ ਤੇ ਨਿਯੁਕਤ ਕਰਨ ਸੰਬੰਧੀ ਪਰਿਕਰਮਾ ਦੀ ਖੂਬਸੂਰਤੀ ਵਾਸਤੇ ਲਗਾਏ ਜੰਗਲੇ ਕੱਟ ਕੇ ਬਣਾਏ ਗਏ ਰਸਤੇ ਬੰਦ ਕੀਤੇ ਜਾਣ। ਬੀ ਐਸ ਐਫ ਵੱਲੋਂ ਵਾਲਮੀਕੀ ਤੀਰਥ ਦੀ ਫਿਰਨੀ ਦਾ ਬੰਦ ਕੀਤਾ ਗਿਆ ਰਸਤਾ ਮੁੜ ਤੋਂ ਖੋਲ੍ਹਿਆ ਜਾਵੇ। ਭਗਵਾਨ ਵਾਲਮੀਕੀ ਤੀਰਥ ਕੰਪਲੈਕਸ ਦੀ ਰਜਿਸਟਰੀ ਵਾਲੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਜਾਵੇ ਅਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ। ਪੰਜਾਬ ਸਰਕਾਰ ਨੇ ਸੰਤ ਸਮਾਜ ਨੂੰ ਭਰੋਸਾ ਦਿਵਾਇਆ ਸੀ ਕਿ ਸ਼ਰਾਈਨ ਬੋਰਡ ਐਕਟ ਦੇ ਆਧਾਰ ਤੇ ਸੱਤ ਮੈਂਬਰ ਵਾਲਮੀਕ ਸਮਾਜ ਦੇ ਹੋਣਗੇ, ਜਿਸ ਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਆਦਰ ਕਰਦੇ ਹੋਏ ਪਹਿਲਾ ਸ਼ਰਾਈਨ ਬੋਰਡ ਭੰਗ ਕਰਕੇ ਨਵਾਂ ਸ਼ਰਾਈਨ ਬੋਰਡ ਨਿਯੁਕਤ ਕੀਤਾ, ਜਿਸ ਦੇ ਆਧਾਰ ਤੇ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰੱਸਟ ਅਤੇ ਸਮੂਹ ਸੰਤ ਸਮਾਜ ਨੇ ਮੌਜੂਦਾ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਅਤੇ ਨਵੇਂ ਨਿਯੁਕਤ ਮੈਂਬਰਾਂ ਦਾ ਸਵਾਗਤ ਕੀਤਾ। ਡਿਊਟੀ ਤੇ ਹਾਜ਼ਰ ਕਿਸੇ ਵੀ ਸੀਵਰੇਜ ਬੋਰਡ ਦੇ ਸਫਾਈ ਕਰਮਚਾਰੀ ਦੀ ਮੌਤ ਹੋਣ ਦੀ ਸੂਰਤ ਵਿੱਚ ਆਸ਼ਰਿਤ ਮੈਂਬਰ ਨੂੰ ਨੌਕਰੀ ਅਤੇ ਇੱਕ ਕਰੋੜ ਰੁਪਇਆ ਮੁਆਵਜ਼ਾ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਸਤਨਾਮ ਸਿੰਘ ਅੰਬੇਡਕਰ ਵਾਦੀ ਦੀ ਖਾਸ ਰਿਪੋਰਟ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਪਾਵਨ ਵਾਲਮੀਕੀ ਤੀਰਥ ਦੀ ਨਿਸ਼ਾਨਦੇਹੀ ਦਾ ਸਿਸਟਮ ਚੱਲਦਾ ਸੀ, ਜ਼ਿਲ੍ਹੇ ਦੀ ਟੀਮ ਮਾਨਯੋਗ ਡੀ ਸਾਹਿਬ ਵੱਲੋਂ ਨਿਸ਼ਾਨਦੇਹੀ ਕਰਾਉਣ ਵਾਸਤੇ ਗਈ। ਜਿਹਨਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ ਦੋ ਦਿਨ ਦਾ ਟਾਈਮ ਲਿਆ ਸੀ। ਅੱਜ ਉਹਨੂੰ ਦਸ ਦਿਨ ਹੋ ਗਏ ਆ, ਐਕਸ਼ਨ ਨਹੀਂ ਹਲੇ ਹੋ ਪਾਇਆ। ਅੱਜ ਦਾ ਅਸੀਂ ਅਲਟੀਮੇਟ ਵੀ ਦਿੱਤਾ ਹੋਇਆ ਸੀ ਕਿ ਕਿ ਅਸੀਂ ਵੀ ਜੇ ਨਹੀਂ ਨਜਾਇਜ਼ ਕਬਜ਼ੇ ਹਟਣੇ, ਅਸੀਂ ਸੜਕਾਂ ਤੇ ਆਵਾਂਗੇ। ਮਾਨਯੋਗ ਡੀ ਸਾਹਿਬ ਨੇ ਅੱਜ ਮੀਟਿੰਗ ਲਈ, ਜਿਹਦੇ ਐਸ ਡੀ ਐਮ ਸਾਹਿਬ ਜੋ ਨਵੇਂ ਆਏ ਆ, ਲੋਪੋਕੇ ਦੇ ਪਰਬ ਜੀ ਨੇ ਮੀਟਿੰਗ ਲੈ ਕੇ ਦਸ ਦਿਨ ਦਾ ਟਾਈਮ ਹੋਰ ਮੰਗਿਆ, ਜਿਹਦੇ ਵਿੱਚ ਉਹਨੇ ਕਿਹਾ ਕਿ ਪਹਿਲ ਦੇ ਆਧਾਰ ਤੇ ਨਿਸ਼ਾਨਦੇਹੀ ਹੋਵੇਗੀ, ਨਜਾਇਜ਼ ਕਬਜ਼ੇ ਹਟਾਏ ਜਾਣਗੇ। ਇੱਕ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਪੁਰਾਣੀ ਕਮੇਟੀ ਸਾਰੀ ਭੰਗ ਕਰਕੇ ਨਵੀਂ ਕਮੇਟੀ ਬਣਾਈ ਹੈ, ਜਿਹਦੇ ਵਿੱਚ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਚਾਰ ਐਮ ਐਲ ਏ, ਦੋ ਐਮ ਐਲ ਏ ਬਾਹਰ ਦੇ ਜਲੰਧਰ ਦਾ ਤੇ ਇੱਕ ਹੋਰ ਏਰੀਏ ਦਾ, ਛੇ ਐਮ ਐਲ ਏ ਪਾ ਕੇ ਸੱਤਵੇਂ ਉਹ ਆਪ ਚੇਅਰਮੈਨ ਸਾਹਿਬ ਮੁੱਖ ਮੰਤਰੀ ਜੀ ਆ।
ਨਵੀਂ ਕਮੇਟੀ ਬਣ ਗਈ, ਜਿਹਦੇ ਵਿੱਚ ਹਰਭਜਨ ਸਿੰਘ ਈਟੀਓ ਨੂੰ ਵਾਈਸ ਚੇਅਰਮੈਨ ਬਣਾਇਆ, ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਵੀ ਤੀਰਥ ਦੀ ਡਿਵੈਲਪਮੈਂਟ ਇਮੀਡੀਏਟ ਕੀਤੀ ਜਾਵੇ। ਲੇਕਿਨ ਅਸੀਂ ਫਿਰ ਵੀ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਇਹਦੀ ਰਨਿੰਗ ਇਮੀਡੀਏਟ ਕੀਤੀ ਜਾਵੇ, ਕਿਉਂਕਿ ਸਾਢੇ ਤਿੰਨੇ ਸਾਲਾਂ ਦੇ ਵਿੱਚ ਇੱਕ ਰੁਪਈਆ ਨਹੀਂ ਲੱਗਿਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਜੇਕਰ ਇੱਕੀ ਤਰੀਕ ਤੱਕ ਕੋਈ ਡਿਵੈਲਪਮੈਂਟ ਹੋ ਗਈ, ਜੇ ਪ੍ਰੋਬਲਮ ਨਾ ਸਾਡੀ ਹੱਲ ਹੋਈ, ਨਿਸ਼ਾਨਦੇਹੀ ਨਾ ਹੋਈ, ਨਜਾਇਜ਼ ਕਬਜ਼ੇ ਨਾ ਹੋਏ, ਉੱਥੇ ਡਿਵੈਲਪਮੈਂਟ ਨਾ ਹੋਈ, ਫਿਰ ਅਸੀਂ ਜ਼ਰੂਰ ਉਹਦੇ ਉੱਤੇ ਸੋਚ ਵਿਚਾਰ ਸਮਾਜ ਕਰੇਗਾ। ਵਾਲਮੀਕੀ ਸਮਾਜ ਤੇ ਸੰਤ ਸਮਾਜ ਹਮੇਸ਼ਾ ਹੀ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਰ ਵੇਲੇ ਤਿਆਰ ਹੈ। ਉਹਦੇ ਨਾਲ ਨਾਲ ਜਿਹੜਾ ਪਹਿਲਾ ਜੀਐਮ ਸੀਗਾ ਕੁਸ਼ਰਾਜ, ਜਿਹਨੇ ਇੱਕ ਕਰੋੜ ਕੋਈ ਅੱਸੀ ਬਿਆਸੀ ਲੱਖ ਰੁਪਏ ਦਾ ਘਪਲਾ ਕੀਤਾ ਹੋਇਆ, ਅਸੀਂ ਪਹਿਲ ਦੇ ਆਧਾਰ ਤੇ ਮੰਗ ਕੀਤੀ ਉਹਦੇ ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਕੋਈ ਭਗਵੰਤ ਮਾਨ ਦੀ ਸਰਕਾਰ ਜਿਹਨੇ ਕੋਈ ਘਪਲਾ ਕੀਤਾ, ਭਾਵੇਂ ਕੋਈ ਅੰਤਰੀ ਆ, ਮੰਤਰੀ ਆ, ਸੰਤਰੀ ਆ, ਉਹ 'ਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਮੰਤਰੀਸ਼ਿਪ ਤੋਂ ਵੀ ਲਾਹਿਆ। ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ, ਪਹਿਲ ਦੇ ਆਧਾਰ ਤੇ ਐਫ ਆਈ ਆਰ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਵਾਲਮੀਕੀ ਤੀਰਥ ਦੇ ਨੁਮਾਇੰਦੇ ਆਏ ਜੀ, ਮੁਲਾਕਾਤ ਕੀਤੀ ਹੈ। ਕੀ ਮਸਲੇ ਕੀ ਸੀ ਇਹਨਾਂ ਦੇ, ਕੀ ਆਸ਼ਵਾਸਨ ਦਿੱਤਾ ਗਿਆ ਜੀ?
ਅੱਜ ਮੇਰੀ ਪੂਰੇ ਸਮਾਜ ਦੇ ਨਾਲ ਜਿਹੜੀ ਹੈ ਪਲੇਠੀ ਮੀਟਿੰਗ ਹੋਈ ਹੈ। ਇਸ ਤੋਂ ਪਹਿਲੇ ਮੈਂ ਤੀਰਥ ਤੇ ਜਾ ਕੇ ਇੱਕ ਵਾਰੀ ਅ, ਥੋੜ੍ਹੇ ਨੁਮਾਇੰਦੇ ਸੀਗੇ ਉਦੋਂ ਮੀਟਿੰਗ ਕਰ ਚੁੱਕਾ ਪਿਛਲੇ ਹਫਤੇ। ਅੱਜ ਬਹੁਤ ਸਾਰੇ ਸੱਜਣ ਜਿਹੜੇ ਹੈ ਵਾਲਮੀਕੀ ਸਮਾਜ ਤੋਂ ਇੱਥੇ ਆਏ ਹੈ, ਮਾਨਯੋਗ ਗੱਬਰ ਜੀ, ਅ, ਬਾਬਾ ਜੀ, ਹੋਰ ਵੀ ਜਿਨ੍ਹਾਂ ਨੂੰ ਸਾਰਿਆਂ ਨੂੰ ਮੈਂ ਬਜ਼ਾਤੇ ਖੁਦ ਨਹੀਂ ਜਾਣਦਾ ਹਾਲ ਦੀ ਘੜੀ, ਕਿਉਂਕਿ ਮੈਂ ਅਜੇ ਦਸ ਦਿਨ ਹੋਏ ਜੁਆਇਨ ਕੀਤਿਆਂ। ਤੋ ਜੋ ਇਸ਼ੂਜ਼ ਬਹੁਤ ਪੁਰਾਣੇ ਚੱਲਦੇ ਪਏ ਸੀ ਇੱਥੇ, ਉਹ ਗੱਬਰ ਜੀ ਨੇ ਅੱਜ ਦੁਬਾਰਾ ਰੀਇਟਰੇਟ ਕੀਤੇ ਹੈ, ਸਾਰੇ ਨੋਟ ਕੀਤੇ ਹੈ। ਇੱਕ ਇਸ਼ੂ ਹੈਗਾ ਵਾ ਨਜਾਇਜ਼ ਕਬਜ਼ੇ ਹਟਾਉਣ ਦਾ। ਜਿਸ ਤਰ੍ਹਾਂ ਕਿ ਮੈਂ ਗੱਬਰ ਸਾਹਿਬ ਨੂੰ ਐਕਸਪਲੇਨ ਕੀਤਾ, ਨਜਾਇਜ਼ ਕਬਜ਼ੇ ਹਟਾਉਣ ਲਈ ਸਭ ਤੋਂ ਪਹਿਲੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਪਛਾਣ ਕਰਨੀ ਜ਼ਰੂਰੀ ਹੈ, ਜਿਹਦੇ ਲਈ ਨਿਸ਼ਾਨਦੇਹੀ ਹੈ। ਸੋ ਸੋਮਵਾਰ ਸਾਡੇ ਤਹਿਸੀਲਦਾਰ ਸਾਹਿਬ ਜਦੋਂ ਜੁਆਇਨ ਕਰਦੇ ਆ ਛੁੱਟੀ ਤੋਂ ਬਾਅਦ, ਅਸੀਂ ਸਾਰਾ ਰੈਵਨਿਊ ਰਿਕਾਰਡ ਪੜਚੋਲ ਕੇ ਔਰ ਉਹਦੇ ਮੁਤਾਬਕ ਨਿਸ਼ਾਨਦੇਹੀ ਕਰਕੇ ਫਿਰ ਅਸੀਂ ਪਛਾਣ ਕਰਾਂਗੇ ਕਿ ਕਿਹੜੇ ਲੋਕ ਨਜਾਇਜ਼ ਕਬਜ਼ਕਾਰ ਹੈ ਤੇ ਉਹਨੂੰ ਹਟਾਉਣ ਦੀ ਕਾਰਵਾਈ ਕੀਤੀ ਜਾਏਗੀ। ਦੂਸਰਾ, ਕੁਝ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਦੀ ਗੱਲ ਕੀਤੀ ਗਈ ਹੈ ਕਿ ਜਿਹੜੇ ਪੂਰਬਵਰਤੀ ਜਿਹੜੇ ਜੀਐਮ ਸਾਹਿਬ ਸੀਗੇ, ਉਹਨਾਂ ਦੇ ਉੱਤੇ ਕੁਝ ਦੋਸ਼ ਹੈਗੇ ਹੈ ਆਪਣਾ ਵਿੱਤੀ ਅਨਿਯਮਿਤਤਾਵਾਂ ਦੇ। ਉਹਦੇ ਰਿਗਾਰਡਿੰਗ ਮੌਜੂਦਾ ਜੀਐਮ ਸਾਹਿਬ ਨੇ ਬਰੀਫ ਕੀਤਾ ਸਾਰੇ ਹਾਊਸ ਨੂੰ, ਸਾਰੇ ਮੀਟਿੰਗ ਦੇ ਵਿੱਚ ਅ, ਸ਼ਾਮਲ ਨੁਮਾਇੰਦਿਆਂ ਨੂੰ ਕਿ ਉਹਦੇ ਰਿਗਾਰਡਿੰਗ ਇਨਕੁਆਰੀ ਮਾਰਕ ਕੀਤੀ ਗਈ ਏਡੀਸੀ ਜੀ ਸਾਹਿਬ ਨੂੰ। ਉਸ ਇਨਕੁਆਰੀ ਦੇ ਵਿੱਚ ਉਹਨਾਂ ਨੂੰ ਸੱਦਿਆ ਵੀ ਜਾਵੇਗਾ ਔਰ ਜਿਹੜੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਸਮਾਜ ਦੇ ਬੰਦਿਆਂ ਨੇ, ਉਹਨਾਂ ਨੂੰ ਵੀ ਉਹਦੇ ਵਿੱਚ ਪਾਰਟੀ ਬਣਾਇਆ ਜਾਵੇਗਾ। ਜੋ ਸਬੂਤ ਉਹ ਦੇਣਾ ਚਾਹਣਗੇ, ਜੋ ਉਹ ਕਹਿਣਾ ਚਾਹੇਗਾ। ਕੁਝ ਗੱਲਾਂ ਇਹਨਾਂ ਨੇ ਕੀਤੀਆਂ ਕਿ ਉਹ ਬਾਹਰੋਂ ਫੰਡਿੰਗ ਉਹਨਾਂ ਨੂੰ ਹੋ ਰਹੀ ਸੀ, ਉਹਦੇ ਰਿਗਾਰਡਿੰਗ ਫੋਨ ਚੈੱਕ ਕਰਵਾਉਣ ਦਾ, ਇਹ ਸਾਰੀ ਚੀਜ਼ਾਂ ਜਿਹੜੀਆਂ ਵੈ ਇਨਕੁਆਰੀ ਦਾ ਸਕੋਪ ਦੇ ਵਿੱਚ ਆਉਣਗੀਆਂ। ਇਨਕੁਆਰੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਘੋਖਿਆ ਜਾਵੇਗਾ, ਉਹਦੇ ਮੁਤਾਬਕ ਕਿਸੇ ਸਿੱਟੇ ਤੇ ਪਹੁੰਚਿਆ ਜਾਵੇਗਾ।
ਕਦੋਂ ਤੱਕ ਮਸਲੇ ਸਾਰੇ ਹੱਲ ਹੋਣ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਬਿਲਕੁਲ ਜੀ, ਇਸ ਮਸਲੇ ਦੇ ਉੱਤੇ ਅਸੀਂ ਸਾਰੇ ਹੀ ਬਹੁਤ ਸੰਜੀਦਗੀ ਦੇ ਨਾਲ ਕੰਮ ਕਰ ਰਹੇ ਹਾਂ। ਮੈਂ ਤੇ ਚਲੋ ਥੋੜ੍ਹੀ ਦੇਰ ਹੋਈ ਹੈ, ਜੀਐਮ ਸਾਹਿਬ ਬਹੁਤ ਸਿੰਸੀਅਰਲੀ ਕਰ ਰਹੇ ਹੈ ਔਰ ਗੱਬਰ ਸਾਹਿਬ ਜੀ ਦਾ ਸਾਡੇ ਦੇ ਉੱਤੇ ਮੇਰੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਵਿਸ਼ਵਾਸ ਉਹਨਾਂ ਨੇ ਮੈਂ ਮੈਂ ਉਹਨਾਂ ਦਾ, ਉਹਨਾਂ ਨੇ ਮੇਰੇ ਦਾ ਵਿਸ਼ਵਾਸ ਹਾਸਲ ਕੀਤਾ। ਔਰ ਵੱਡੀ ਗੱਲ, ਮੈਂ ਇਸ ਸ਼ਹਿਰ ਦਾ ਰਹਿਣ ਵਾਲਾ ਵਾਂ। ਬਹੁਤ ਬਚਪਨ ਤੋਂ, ਛੋਟੀ ਉਮਰ ਤੋਂ ਅਸੀਂ ਇੱਥੇ ਮਹਾਰਾਜ ਦੇ ਜਨਮ ਦਿਨ 'ਤੇ, ਭਗਵਾਨ ਵਾਲਮੀਕੀ ਦੇ ਜਨਮ ਦਿਨ 'ਤੇ ਆਉਂਦੇ ਰਹੇ ਹਾਂ ਮੇਲੇ ਦੇ ਉੱਤੇ। ਸੋ ਮੇਰੀ ਤੇ ਇੱਕ ਨਿੱਜੀ ਤੌਰ 'ਤੇ ਵੀ ਆਸਥਾ ਹੈ। ਸੋ ਔਰ ਅਸੀਂ ਇਹ ਵੇ ਕਿ ਛੁੱਟੀ ਤੋਂ ਬਾਅਦ ਤਹਿਸੀਲਦਾਰ ਸਾਹਿਬ ਸੋਮਵਾਰ ਜੁਆਇਨ ਕਰਦੇ ਹੈ, ਅੱਜ ਗਿਆਰਾਂ ਹੈ ਤੇ ਚਲੋ ਅਗਲਾ ਹਫਤਾ ਦਸ ਦਿਨ ਲੈ ਕੇ ਛੁੱਟੀਆਂ ਸਮੇਤ ਅਸੀਂ ਇੱਕੀ ਤਰੀਕ ਤੱਕ ਕੁਝ ਵੱਡੇ ਮਸਲੇ ਜਿਹੜੇ ਆ ਹੱਲ ਕਰਨ ਵਾਸਤੇ ਆਸਵੰਦ ਹੈਗੇ ਆ। ਠੀਕ ਹੈ।
ਰਿਕਾਰਡਿੰਗ ਪਰ ਵਿੱਚ ਆਪਣਾ ਨਾਮ ਔਰ ਡੈਜ਼ੀਗਨੇਸ਼ਨ।
ਮੈਂ ਸੰਜੀਵ ਸ਼ਰਮਾ, ਐਸਡੀਐਮ ਲੋਪੋਕੇ।
ਧੰਨਵਾਦ।
ਤੇ ਮੈਂ ਮੈਮ ਨੂੰ ਬੇਨਤੀ ਕਰਦੀ ਹਾਂ ਵੀ ਪਲੀਜ਼ ਇਹਨੂੰ ਪਹਿਲਾਂ ਇਹ ਨੋਵਾ ਮੰਗ ਪੱਤਰ ਸਾਡਾ ਜਿਹੜਾ ਮਾਨਯੋਗ ਸੀਐਮ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਵੇ ਤੇ ਜੋ ਵੀ ਅੱਗੋਂ ਸਾਡੀਆਂ ਮੰਗਾਂ ਨੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਇਹ ਅਸੀਂ ਇਹ ਸਾਡਾ ਕੋਈ ਪਰਸਨਲੀ ਮੈਟਰ ਨਹੀਂ ਹੈ, ਇਹ ਸਾਡਾ ਸਮਾਜ ਦਾ ਮੈਟਰ ਹੈ। ਇਸ ਅਸੀਂ ਸਮਾਜ ਲਈ ਕਰ ਰਹੇ ਹਾਂ। ਜੋ ਤੀਰਥ ਦੇ ਵਿੱਚ ਤੀਰਥ ਦੇ ਵਿੱਚ ਜੋ ਵੀ ਸਾਨੂੰ ਚੀਜ਼ਾਂ ਦੀ ਲੋੜ ਹੈ, ਜੋ ਵੀ ਉੱਥੇ ਸਾਨੂੰ ਸਾਡੀਆਂ ਮੰਗਾਂ ਨੇ, ਉਹ ਪਲੀਜ਼ ਮੈਮ ਉਹਨਾਂ ਨੂੰ ਪੂਰਾ ਕੀਤਾ ਜਾਵੇ। ਬਹੁਤ ਬਹੁਤ thank you ਤੁਹਾਡਾ ਮੈਮ। ਜੈ ਵਾਲਮੀਕੀ, ਹਰ ਹਰ ਵਾਲਮੀਕੀ।